ਉਹ ਮੇਰਾ ਪੁੱਤ ਮਾਰਤਾ ਗਏ ਨੇ ਜੇਲ੍ਹ ਬਣਾ। ਉਹ ਰੱਬਾ, ਕਰਾ ਮੈਂ ਲਈ ਉਹ ਰੱਬਾ, ਮੇਰਾ ਪੁੱਤ ਕਿੱਥੇ ਰਹਿ ਗਿਆ?
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਹਰਦਾਨ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਨੌਜਵਾਨਾਂ ਦੇ ਧੜੇ ਆਪਸ ਵਿੱਚ ਲੜ ਪਏ। ਇੱਕ ਧੜੇ ਨੇ ਦੂਜੇ ਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ, ਜਿਸ ਨਾਲ ਇੱਕ ਅੱਠਵੀਂ 'ਚ ਪੜ੍ਹਦੇ ਬੱਚੇ ਦੀ ਮੌਤ ਹੋ ਗਈ ਅਤੇ ਚਾਰ ਜਣੇ ਹੋਰ ਵੀ ਜ਼ਖਮੀ ਹੋਏ। ਇੱਥੇ ਦੱਸਣਯੋਗ ਹੈ ਕਿ ਇਹਨਾਂ ਬੱਚਿਆਂ ਕੋਲ ਹਥਿਆਰ ਕਿੱਥੋਂ ਆਏ, ਇਹ ਪੰਜਾਬ ਲਈ ਖਤਰੇ ਦੀ ਘੰਟੀ ਹੈ। ਪੁਲਿਸ ਤਫਤੀਸ਼ ਕਰ ਰਹੀ ਹੈ। ਦੇਖਦੇ ਰਹੋ Maska ਚਸਕਾ ਦੀ ਵਿਸ਼ੇਸ਼ ਰਿਪੋਰਟ।
ਜੀ।
ਪਿੰਡ ਦਾ ਨਾਮ?
ਪਿੰਡ ਦਾ ਨਾਂ ਤਲਵੰਡੀ ਰਾਜਾ ਦੀਨਾ ਨਾਲ ਹਕਲੇ ਨਥੂਰਾ ਸਿੰਘ ਲਾਗੇ ਮਾਨੇਪੁਰ ਲਾਗੇ।
ਬੇਟੇ ਦਾ ਕੀ ਨਾਮ ਸੀ?
ਬੇਟੇ ਨਾਲ ਗੁਰਜੀਤ ਸਿੰਘ ਆ ਜੀ।
ਤੇ ਕਿਹੜੀ ਕਲਾਸ ਪੜ੍ਹਦਾ?
ਗੁਰ ਅੱਠਵੀਂ ਕਲਾਸ, ਗੁਰਜੀਤ ਸਿੰਘ ਨਾਂ ਦਾ।
ਤੋਂ ਕੀ ਘਟਨਾ ਕੀ ਹੋਈ ਹੈ?
ਉਹਨਾਂ ਵੀ ਇਹਦਾ ਗਰੀਬ ਬੰਦੇ ਨਾਲ ਸਤਾਰਵੀਂ ਸਤਾਰਾਂ ਕਲਾਸ ਦਾ, ਸਤਾਰਵੀਂ ਸਤਾਰਾਂ ਸਤਾਰਾਂ ਸਾਲ ਦਾ ਹੈਗਾ, ਉਹਨਾਂ ਤਿੰਨ ਸੌ ਸੱਤ ਦਾ ਤੇ ਪਰਚਾ ਪਵਾਤਾ। ਘਰ ਸੁੱਤਿਆਂ ਦੇ ਸਾਡੇ ਪਰਚੇ ਪਵਾਤੇ ਨੇ। ਮੁੰਡੇ ਨੂੰ ਝਗੜਾ ਕੀਤਾ ਸਾਡੇ ਭਤੀਜੇ ਨਾਲ ਕਦੇ, ਉਹ ਕਦੇ ਉਹਨਾਂ ਉਹਨੂੰ ਕੁੱਟਿਆ ਸੀ।
ਕੋਈ ਪਿੰਡ ਹੀ ਝਗੜਾ ਹੋਇਆ ਸੀਗਾ?
ਪਿੰਡ ਦੀ ਪਤਾ ਨਹੀਂ ਬਾਹਰ ਝਗੜਾ ਹੋਇਆ ਕਿਤੇ ਪੈਲੀਆਂ 'ਚ। ਅਸੀਂ ਘਰ ਸੁੱਤੇ, ਸਾਡੇ ਵੀ ਨਾਲ ਖਾ ਤੇ ਮੇਰਾ ਤੇ ਮੇਰਾ ਛੋਟਾ ਭਰਾ ਇਹਦਾ ਵੀ ਸਾਡੇ ਤਿੰਨ ਸੌ ਸੱਤ ਦੇ ਪਰਚੇ ਪਾਏ। ਸਾਡੀ ਪੈਲੀ ਬੰਨੇ ਵੀ ਨਹੀਂ, ਗਰੀਬ ਬੰਦੇ ਆ ਉਹ, ਤਗੜੇ ਬੰਦੇ, ਸਰਪੰਚ ਬੰਦੇ, ਸਾਡਾ ਬੇੜਾ ਗਰਕ ਕਰ ਛੱਡਿਆ ਉਹਨਾਂ ਦੇ ਘਰ ਦਾ ਹੀ।
ਕਿੰਨੇ ਅਹ, ਬੱਚੇ ਕਿੰਨੇ ਸੀਗੇ? ਪਰਿਵਾਰਕ ਮੈਂਬਰ ਹੋਰ ਕੌਣ ਕੌਣ ਆ ਘਰ 'ਚ ਤੁਹਾਡੇ?
ਮੇਰੇ ਘਰ ਦੀ ਹੈ, ਮੇਰਾ ਲੈ ਤੇ ਛੋਟਾ ਲੜਕਾ ਮੇਰਾ ਇੱਕ।
ਇੱਕ ਬੇਟਾ ਛੋਟਾ।
ਤੇ ਘਰ ਦੀ ਬਿਮਾਰ ਆ ਮੇਰੀ ਰਹਿੰਦੀ ਵਿਚਾਰੀ,
ਕਿਹੜੇ ਕਿਹੜੇ ਸਕੂਲ ਪੜ੍ਹਦਾ ਹੈ?
ਉਹ ਵੀ ਉੱਥੇ ਪੜ੍ਹਦਾ, ਸਰਕਾਰੀ ਸਕੂਲੇ ਪੜ੍ਹਦੇ ਪੜ੍ਹਦੇ ਵਿਚਾਰੇ।
ਉਧਰ ਤੇ ਸਰਕਾਰੀ ਸਕੂਲ ਉੱਥੇ ਹੀ ਹੈ।
ਹਾਂਜੀ।
ਤਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹ ਸਾਰੀ ਘਟਨਾ ਹੋਈ ਹੈ?
ਉਹ ਮੈਨੂੰ ਤੇ ਹੋਣਾ ਵੀਡੀਓ ਦੱਸੀ ਆ ਮੁੰਡੇ ਨੇ ਸਾਡੇ ਪਿੰਡ ਦਾ, ਆਂਦਾ ਤੇਰਾ ਮੁੰਡਾ ਪੂਰਾ ਹੋ ਗਿਆ ਤੇ ਉਹਦੇ ਸੱਟ ਲੱਗ ਗਈ ਕਿਤੇ। ਮੈਂ ਤੇ ਘਰ ਹੀ ਇਹਦੇ ਖਲੋਤਾ ਆ ਕੇ, ਮੈਂ ਉਸ ਵੇਲੇ ਗਾਈ ਚਾਰਨੇ, ਮੈਂ ਗਾਈ ਬੰਨ ਕੇ ਉਸ ਵੇਲੇ ਮੁੜ ਕੇ ਇੱਧਰ ਨੂੰ ਆ ਗਿਆ ਵਾ। ਮੁੜ ਕੇ ਸਰਪੰਚ ਆ ਗਿਆ ਪਿੰਡ ਦਾ।